ਇਹਨੂੰ ਕਰਦੇ ਆਪਾਂ ਚੈੱਕ। ਦੇਖੋ, ਜਿਹੜਾ ਪੈਕ ਕਰਦਾ ਹੁੰਦਾ ਮਸਾਲੇ ਵਗੈਰਾ, ਜੋ ਵੀ ਜਿਹੜਾ ਕਾਰੋਬਾਰ ਹੁੰਦਾ ਜਿੱਦਾਂ ਦਾ ਛੋਟੇ ਦੁਕਾਨਦਾਰਾਂ ਦਾ। ਇਹ ਖੋਲ੍ਹ ਲਿਆ ਆਪਾਂ ਨੇ ਤੇ ਇਹਦੀ ਕਰਦੇ ਹਾਂ ਅੱਜ ਰਿਪੇਅਰ। ਜੁੜੋ ਲਾਈਵ ਦੇ ਨਾਲ, ਫਟਾਫਟ ਕਰਦੇ ਹਾਂ ਗੱਲਾਂ ਬਾਤਾਂ ਤੁਹਾਡੇ ਨਾਲ। ਆ ਜਾਓ ਕਿਰਾਂ, ਦੇਖਦੇ ਹਾਂ ਕੌਣ ਪਹਿਲਾਂ ਆਉਂਦਾ। ਲਓ ਜੀ, ਇੱਕ ਸੱਜਣ ਤੇ ਜੁੜ ਗਿਆ। ਕਰ ਦਿਓ ਸ਼ੇਅਰ ਲਾਈਵ ਨੂੰ, ਦਿਖਾਉਣਾ ਤੁਹਾਨੂੰ ਮੈਂ। ਵੱਧ ਤੋਂ ਵੱਧ ਸ਼ੇਅਰ ਕਰੋ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਚੌਧਰੀ? ਲਾਈਵ ਨੂੰ ਸ਼ੇਅਰ ਕਰ ਦਿਓ। ਵਧੀਆ, ਤੁਸੀਂ ਦੱਸੋ ਆਪਣਾ? ਚੜ੍ਹਦੀ ਕਲਾ, ਚੜ੍ਹਦੀ ਕਲਾ। ਲਾਈਵ ਨੂੰ ਕਰੋ ਸ਼ੇਅਰ, ਫਿਰ ਤੁਹਾਨੂੰ ਦਿਖਾਉਣਾ ਮੈਂ। ਅੱਜ ਆਪਾਂ ਸ਼ੌਪ ਤੇ ਆਂ ਵੀਰੇ। ਆ ਜਾਓ, ਦੇਖਦੇ ਹਾਂ ਕੌਣ ਕੌਣ ਲਾਈਵ ਆਉਂਦਾ। ਬਾਈ ਦਾ ਸੌਂਗ ਤਾਂ ਟ੍ਰੈਂਡਿੰਗ ਤੇ ਆ। ਕਿਹੜੇ ਸੌਂਗ ਦੀ ਕਰਦੇ ਹੋ? ਕਿਹੜਾ ਸੌਂਗ ਟ੍ਰੈਂਡ ਤੇ ਆ? ਅੱਛਾ, ਜਿੰਦ ਬਾਈ ਦੀ। ਓਕੇ ਓਕੇ, ਮਿਲਾਊਂਗਾ ਤੈਨੂੰ ਮੈਂ ਲਾਈਵ 'ਚ, ਠੀਕ ਆ? ਉਹਨੂੰ ਉਹਦਾ ਪਰਸੋਂ ਨੂੰ ਲਾਈਵ ਕਰਾਂਗੇ, ਪ੍ਰੋਗਰਾਮ ਆ ਉਹਦਾ। 9-10 ਤਰੀਕ ਨੂੰ ਨਾ ਲਾਈਵ ਪ੍ਰੋਗਰਾਮ ਆਪਣੇ ਚੈਨਲ ਤੇ ਆਊਗਾ, ਡੀਡੀ ਪੰਜਾਬੀ ਤੇ ਵੀ ਆਉਣਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਪਾਰਟੀ ਦਾ ਪ੍ਰੋਗਰਾਮ ਨਹੀਂ, ਮਤਲਬ ਸਟੇਜ ਪ੍ਰੋਗਰਾਮ ਹੈ। ਸਟੇਜ ਪ੍ਰੋਗਰਾਮ ਹੈ।
ਪਾਰਟੀ ਦਾ ਵੀ ਕਰਾਂਗੇ, ਕੋਈ ਗੱਲ ਨਹੀਂ। ਤੁਹਾਡੇ ਘਰ ਦੇ ਕੋਈ? ਹਾਂ, ਥੋੜ੍ਹਾ ਨੇੜੇ ਹੀ ਨੇ। ਹੈਲੋ ਚਾਚਾ ਜੀ, ਕੀ ਹਾਲ ਚਾਲ ਨੇ? ਵਧੀਆ ਕਾਲੇ, ਤੂੰ ਦੱਸ ਵੀਰੇ। ਔਰ ਦੱਸੋ ਨਵੀਂ ਤਾਜੀ। ਗੁਰਫਤਿਹ ਢਿੱਲੋਂ, ਸਤਿ ਸ੍ਰੀ ਅਕਾਲ ਜੀ ਗੁਰਫਤਿਹ ਜੀ, welcome ਤੁਹਾਡਾ ਲਾਈਵ ਦੇ ਵਿੱਚ, ਪਹਿਲੀ ਵਾਰੀ ਆਏ ਹੋ ਅੱਜ। ਸ਼ੇਅਰ ਕਰ ਦਿਓ ਲਾਈਵ ਨੂੰ। ਚੌਧਰੀ, ਆਪਣਾ ਹਾਲ ਵਧੀਆ, ਤੁਸੀਂ ਸੁਣਾਓ। ਮੈਂ ਤਾਂ ਸੁਣਦਾ ਹੀ ਰਹਿਣਾ। ਕੀ ਸੁਣਦਾ ਰਹਿਣਾ? ਗਾਣਾ? ਗਾਣਾ ਸੁਣਦਾ ਕਿ ਗਾਲਾਂ? ਮੈਂ ਕਿਹਾ ਗਾਣਾ ਸੁਣਦਾ ਕਿ ਗਾਣਾ? ਧੁੱਪ 'ਚ ਦੀਂਹਦਾ ਨਹੀਂ ਹੈਗਾ, ਮੈਂ ਇੱਕ ਮਿੰਟ ਦੇਖਦਾ। ਆ ਗਿਆ, ਇੱਕ ਮਿੰਟ ਤੁਹਾਡੇ ਕੋਲੇ ਆ ਗਿਆ। ਬਸ ਆਹ ਕਰ ਦਵਾਂ ਇਹਦਾ।
ਐਪੀਸੋਡ ਦੀ ਭਾਬੀ ਕੀ ਲਿਖਿਆ ਹੈ? ਕਾਨਪੁਰ ਤਾਂ ਸ਼ੂਟਿੰਗ ਚੱਲ ਰਹੀ ਆ। ਕਾਹਦੀ? ਅੱਛਾ, ਓਕੇ ਓਕੇ ਓਕੇ, ਵਧੀਆ, ਸੁਣੀ ਚੱਲ। ਲਾਈਵ 'ਚ ਜੁੜੋ, ਬੰਦੇ ਘੱਟ ਜੁੜੇ ਅੱਜ। ਇਹ ਪੈਕਿੰਗ ਵਾਲੀ ਆ, ਸੀਲਰ, ਜਿਹੜੇ ਪੈਕਟ ਸੀਲ ਨਹੀਂ ਕਰਦੇ। ਮਸਾਲੇ, ਮਿਰਚਾਂ, ਹਲਦੀ। ਇਹ ਕਲਾਕਾਰ ਦਾ ਆਪਣਾ ਕੰਮ ਹੈ, ਇਹ 'ਚ ਤਾਂ ਕਲਾਕਾਰੀ ਤਾਂ ਕਰਨੀ ਪੈਂਦੀ ਹੈ ਫਿਰ। ਕੰਮ ਤਾਂ ਸਾਰੇ ਕਰਨੇ ਪੈਂਦੇ ਆ ਸੱਜਣਾ, ਵੱਡੇ ਛੋਟੇ ਕੀ ਸਾਰੇ, ਹਨਾ।
ਉਹਦੇ ਥੋੜਾ ਟਾਈਮ ਲੱਗ ਗਿਆ, ਤੈਨੂੰ ਦੱਸਾਂ ਕੀ ਹੋ ਗਿਆ। ਹੈਲੋ, ਕੌਣ ਜੀ ਭਾਈ?
ਆ ਦਿਖਾਉਣਾ ਤੈਨੂੰ ਮੈਂ ਸਾਰੀ ਉੱਪਰੋਂ।
ਪੈਕਟ ਸੀਲਰ ਹੈ। ਉਹਦਾ ਭੇਜਤੀ ਆ ਵੀ ਕਰ ਦੇਣਾ। ਗੁਰਪਾਲ ਸਿੰਘ ਹੰਸ dog ਕੈਨਲ, ਵਾਹ ਜੀ ਵਾਹ, ਕੀ ਹਾਲ ਚਾਲ ਨੇ ਮਹਾਰਾਜ ਹੰਸ ਜੀ? ਹੋਰ ਸੁਣਾਓ, ਠੀਕ ਠਾਕ ਹੋ? ਹੋਰ ਸਭ ਵਧੀਆ? ਲੈ ਵੀ ਯੂਪੀਐਲ, ਤੈਨੂੰ ਆਹ ਦਿਖਾਉਣਾ ਮੈਂ ਇਹਦੇ, ਇਹ ਐਦਾਂ ਹੁੰਦੀ ਆ ਇਹ। ਇੱਥੇ ਪੈਕਟ ਰੱਖ ਕੇ ਮੈਂ ਚਲਾ ਕੇ ਦਿਖਾਊਂਗਾ, ਬਾਅਦ ਚ ਸੈੱਟ ਕਰ ਦੇਣਗੇ। ਆ ਇੱਥੇ ਹੀਟਰ ਹੈ ਇਹਦੇ ਵਿੱਚ ਆਹ ਗਰਮ ਹੁੰਦਾ ਇਹ ਸਾਰਾ, ਆਹ ਵਾਲਾ ਇਹਦੇ ਵਿੱਚ ਦੀ ਪੈਕਟ ਚੱਲਦਾ ਆਹ ਫੀਤੇ ਨਾਲ ਐਵੇਂ। ਜੁੜੇ ਰਹੋ ਲਾਈਵ ਦੇ ਨਾਲ, ਦਿਖਾਉਂਦੇ ਆ ਤੁਹਾਨੂੰ, ਚਲਾ ਕੇ ਵੀ ਦਿਖਾਵਾਂਗੇ। ਹੋਰ ਗੁਰਪਾਲ ਜੀ, ਠੀਕ ਠਾਕ ਹੋ?
ਧੁੱਪ ਤਾਂ ਅੱਜ ਸਾਰੇ ਕਿਤੇ ਤੇਜ਼ ਹੈ।